ਆਹੋ, ਕੁੜੀ ਨੇ।
ਗੱਡੀ ਮੇਰੀ ਗੱਡੀ, ਮੇਰੀ ਗੱਡੀ ਹੈ।
ਬਸ ਠੀਕ ਆ, ਤਾਕੀ ਖੋਲ ਲੋ।
ਚਲੋ ਕੀ
ਆਪਣੀ ਡਿਊਟੀ ਥੋੜੀ ਆ ਆਪਾਂ।
ਲੈ ਲਿਓ ਕਿਤੇ।
ਨਹੀਂ ਨਹੀਂ ਸਰ।
ਕਿੰਨਾ ਪੰਜਾਹ ਪਰਸੈਂਟ ਹੀ ਪ੍ਰੀਮੀਅਮ ਜਾਂਦਾ ਇੱਥੇ?
ਰਾਜਿੰਦਰ ਕੁਮਾਰ।
ਇਹ ਕਿ- ਕਿਹੜੀ ਜਗ੍ਹਾ ਹੈ ਜਿਹੜੀ ਛਾਲ ਮਾਰੀ ਕੁੜੀ ਨੇ?
ਮੇਰੀ ਡਿਊਟੀ ਥੋੜੀ ਇੱਥੇ।
ਇਹ ਤੁਹਾਡੀ ਡਿਊਟੀ ਨਹੀਂ ਹੈ?
ਹਾਂ, ਮੈਂ ਤਾਂ ਇੱਥੇ ਗੇਟ
ਕੋਰਟ ਕੰਪਲੈਕਸ ਦੇ ਵਿੱਚ ਮੌਜੂਦ ਹੈ, ਜਿੱਥੇ ਦੱਸ ਦਈਏ
ਕੋਈ ਨਹੀਂ, ਕੋਈ ਨਹੀਂ। ਇਹ ਹਾਂਜੀ ਧਰਮਪਾਲ ਜੀ, ਕੀ ਮੈਟਰ ਕੀ ਸੀ ਪੂਰਾ ਜੀ?
ਏਸੀਪੀ ਸਾਹਿਬ ਮੇਰਾ ਵੀ ਦੱਸਣਗੇ।
ਸਰ, ਮਾੜੀ ਅਪਡੇਟ ਦੱਸ ਦਿਓ ਥੋੜੀ ਜੀ, ਹੋਇਆ ਕੀ ਸੀ?
ਥੋੜਾ ਦੱਸ ਦਿਓ ਕੀ ਹੋਇਆ। ਏਸੀਪੀ ਸਾਹਿਬ ਸਾਹਮਣੇ ਆ ਕੇ ਉਹਨਾਂ ਉਹਨਾਂ ਲਾਈਵ ਚੱਲਿਆ ਸਰ। ਏਸੀ ਏਸੀਪੀ ਸਾਹਿਬ ਦੱਸਣਗੇ, ਮੈਂ ਦੱਸ
ਸਰ, ਮਾੜੀ ਹੋਈ ਛਾਲ ਮਾਰੀ ਕਿੱਥੋਂ ਆ ਸਰ?
ਮੈਟਰ ਸਰ ਪਤਾ ਨਹੀਂ, ਉੱਪਰੋਂ ਦੀ, ਅਸੀਂ ਤਾਂ ਮੌਕੇ ਤੇ ਨਹੀਂ ਸੀਗੇ। ਉੱਪਰੋਂ ਅੱਠਵੀਂ ਮੰਜ਼ਿਲ ਤੇ ਕੁੜੀ ਨੇ ਛਲਾਂਗ ਲਗਾਈ ਆ। ਉਸ ਤੋਂ ਬਾਅਦ ਉਹਨੂੰ ਇੱਥੋਂ ਐਡਵੋਕੇਟਸ ਲੈ ਕੇ ਗਏ ਆ। ਹਾਲੇ ਤੱਕ ਉਹਦਾ ਕੁਝ ਪਤਾ ਨਹੀਂ। ਵੈਸੇ ਕਹਿ ਰਹੇ ਆ ਮੇਬੀ ਉਹ ਨਹੀਂ ਹੈਗੀ ਰਹੀ, ਉਹ ਡੈਥ ਹੋ ਚੁੱਕੀ ਹੈ ਉਹਦੀ। ਬਾਕੀ ਕੁਝ ਕਲੀਅਰ ਨਹੀਂ, ਹਲੇ ਲੈ ਕੇ ਗਏ ਆ, ਪੁਲਿਸ ਵੀ ਆਪਣੀ ਇਨਕੁਆਇਰੀ ਕਰ ਰਹੀ ਹੈ।
ਤੇ ਲ- ਕੁਛ ਉਮਰ ਦਾ ਪਤਾ ਲੱਗਿਆ ਅੰਦਾਜ਼ਾ?
ਉਮਰ ਉਹਦੀ ਜੋ ਫੋਟੋ ਜਾਂ ਵੀਡੀਓ ਦੇਖੀ ਆ, ਉਹ ਤੋਂ ਤੇਈ ਚੌਵੀ ਸਾਲ ਲੱਗਦੀ ਹੈ ਦੇਖਣ ਤੋਂ। ਬਾਕੀ ਇਨਕੁਆਇਰੀ ਤੋਂ ਬਾਅਦ ਹੀ ਪਤਾ ਲੱਗਣਾ।
ਕੋਈ ਸੀਸੀ ਕੈਮਰਾ ਫੁਟੇਜ ਵਗੈਰਾ, ਕੋਈ ਫੋਟੋ ਵਗੈਰਾ ਆਈ ਤੁਹਾਡੇ ਕੋਲ?
ਸੀਸੀਟੀਵੀ ਹਲੇ ਤਾਂ ਨਹੀਂ, ਵੀਡੀਓ ਆਈ ਹੈ। ਵੀਡੀਓ ਕਲਿੱਪਸ ਲੋਕਾਂ ਨੇ ਪਾਏ ਨੇ ਇੱਥੇ, ਐਡਵੋਕੇਟਸ ਨੇ ਪਾਇਆ ਗਰੁੱਪਾਂ ਦੇ ਵਿੱਚ।
ਤੇ ਲੱਗਦਾ ਇਨਸਾਫ ਦੇ ਤੋਂ ਦੁਖੀ ਹੋ ਕੇ ਇਹ ਕਦਮ?
ਨਹੀਂ ਸਰ, ਦੇਖੋ, ਜਦੋਂ ਕੋਰਟ ਵਿੱਚ ਆਪਾਂ ਆਉਂਦੇ ਆ ਨਾ, ਥੋੜੀ ਪੇਸ਼ੈਂਸ ਤਾਂ ਰੱਖਣੇ ਪੈਂਦੇ ਆ। ਇਨਸਾਫ ਹੈ ਤੇ ਹਰ ਇੱਕ ਨੂੰ ਮਿਲਦਾ, ਇਹੋ ਜਿਹੀ ਗੱਲ ਨਹੀਂ ਇਨਸਾਫ ਨਹੀਂ ਮਿਲਦਾ। ਕਈਆਂ ਦੇ ਪੇਸ਼ੈਂਸ ਪੇਸ਼ੈਂਸ ਜਿਹੜੇ ਆ ਉਹ ਜ਼ਿਆਦਾ ਲੂਜ਼ ਹੋ ਜਾਂਦੇ ਆ, ਇਸ ਕਰਕੇ ਉਹ ਨਹੀਂ ਉਹਨੂੰ ਕਰ ਪਾ ਰਹੇ ਤੇ ਇਸ ਉਹਨੇ ਇਸ- ਇਹ ਤੋਂ ਦੁਖੀ ਹੋ ਕੇ ਛਲਾਂਗ ਲਗਾ ਲਈ।
ਤੇ ਲੱਗੇ ਮੈਡਮ, ਜਿੱਦਾਂ ਕੋਈ ਮੋਬਾਈਲ ਵਗੈਰਾ ਉਹਦੇ ਕੋਲੋਂ ਮਿਲਿਆ, ਕੋਈ ਆਈਡੀ ਪ੍ਰੂਫ ਵਗੈਰਾ ਮਿਲਿਆ ਕੋਈ?
ਸਰ, ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ। ਜਦੋਂ ਲੜਕੀ ਗਿਰੀ ਹੈ, ਇਮੀਡੀਏਟ ਉਹਨੂੰ ਲੈ ਕੇ ਗਏ ਹਸਪੀਟਲ। ਉਹ ਤਾਂ ਹੁਣ ਬਾਅਦ ਵਿੱਚ ਉਹ ਇਨਕੁਆਇਰੀ ਕਰ ਰਹੇ ਆ, ਥੋੜੀ ਦੇਰ ਤੱਕ ਪਤਾ ਲੱਗ ਜਾਊਗਾ।
ਵਾਕਿਆ ਬਾਈ ਅੱਧੇ ਘੰਟਾ ਪਹਿਲਾਂ ਹੋਈ, ਅੱਧੇ ਘੰਟੇ ਪਹਿਲਾਂ ਇੱਕ ਅ, ਵਾਕਿਆ ਹੋਇਆ ਜੀ। ਕੁੜੀ ਹੈ ਇੱਕ ਵੀਹ ਇੱਕੀ ਸਾਲ ਦੀ ਔਰ ਉਹਨੇ ਅੱਠਵੀਂ ਛਾਲ ਮਾਰਤੀ ਜੀ।
ਕਾਰਨ ਕੀ ਲੱਗਿਆ?
ਸਰਕਾਰ ਹਲੇ ਪਤਾ ਕੁਛ ਨਹੀਂ ਹੈ ਜੀ, ਹਲੇ ਪਤਾ ਕਰਦੇ ਪਈ ਆਪਾਂ ਵੀ ਔਰ ਪੁਲਿਸ ਪ੍ਰਸ਼ਾਸਨ ਵੀ ਪਤਾ ਕਰਦਾ ਪਿਆ ਇਸ ਗੱਲ ਬਾਰੇ।
ਤੇ ਸਰ, ਕਿ ਕਿੱਦਾਂ ਵੀ ਇੱਥੇ ਕੋਰਟ ਦੇ ਵਿੱਚ ਜੋਬ ਕਰਦੀ ਸੀ ਕਿ ਜਿੱਦਾਂ ਕੋਈ?
ਸਰ, ਇਹ ਗੱਲ ਬਾਰੇ ਹਲੇ ਪਤਾ ਕਨਫਰਮ ਨਹੀਂ ਹੈ ਕੁਛ ਵੀ, ਕੁੜੀ ਜੋਬ ਕਰਦੀ ਹੈ ਜਾਂ ਕੋਈ ਕੇਸ ਚੱਲਦਾ ਪਿਆ।
ਹਾਂ। ਹਾਂ।
ਜਿਹੜਾ ਪ੍ਰਸ਼ਾਸਨ ਨੇ ਵੀ ਉਹਨਾਂ ਨਾਲ ਮਿਲ ਕੇ ਪਤਾ ਕਰ ਰਿਹਾ ਵੀ ਕੁੜੀ ਹੈ ਕੌਣ, ਇਹਦੇ ਪਿੱਛੇ ਮਸਲਾ ਹੈ ਕਿਆ ਉਸ ਕੁੜੀ ਦਾ।
ਆਈਡੀ ਪ੍ਰੂਫ ਵਗੈਰਾ, ਆਇਡੈਂਟੀ
ਸਰ, ਹਲੇ ਕੁਛ ਨਹੀਂ, ਆਇਡੈਂਟੀ ਕੋਈ ਡਿਸਕਲੋਜ਼ ਹਲੇ ਹੋਈ ਨਹੀਂ।
ਕਿਹੜੀ ਜਗ੍ਹਾ ਮਾਰੀ ਸੀ ਛਾਲ ਇਹਨੇ?
ਅੱਠਵੀਂ ਮੰਜ਼ਿਲ ਤੋਂ ਮਾਰੀ ਉਸ ਕੁੜੀ, ਉਹ ਪਾਰਕ ਜਮਾਨਾ ਹੈ ਜੀ ਛੋਟਾ।
ਇਹ ਕੋਰਟ ਕੰਪਲੈਕਸ ਦੇ ਵਿੱਚ?
ਕੋਰਟ ਵਿੱਚ।
ਮੇਰਾ ਨਾਮ ਰਵਿੰਦਰਪਾਲ ਸਿੰਘ ਮਿੰਕਾ ਹੈ ਜੀ।
ਇਹ ਕੀ ਨਾਮ ਹੈ?
ਰਵਿੰਦਰਪਾਲ ਸਿੰਘ ਮਿੰਕਾ ਨਾਮ।
ਹਾਂ ਸਰ, ਕੀ ਮੈਟਰ ਕੀ ਹੋਇਆ ਪੂਰਾ ਇੱਥੇ?
ਮੈਟਰ ਆ, ਮੈਂ ਇੱਥੇ ਅਦਾਲਤ ਵਿੱਚ ਆਪਣੀ ਤਰੀਕ ਭੁਗਤਣ ਆਇਆ ਸੀਗਾ। ਇੱਕ ਅੱਠਵੀਂ ਮੰਜ਼ਲ ਤੋਂ ਇੱਕ ਵੀਹ ਬਾਈ ਸਾਲ ਦੀ ਲੜਕੀ ਨੇ ਉਤੋਂ ਛਲਾਂਗ ਮਾਰ ਕੇ ਸੁਸਾਈਡ ਕਮਿਟ ਕਰ ਲਈ ਉੱਥੇ ਆ ਸਾਹਮਣੇ ਮੇਰੇ ਸਾਹਮਣੇ।
ਕਾਹਦੇ ਲਈ ਕੀਤੀ ਹੈ, ਕਿੱਥੋਂ ਆਈ ਸੀ ਕੁੜੀ?
ਦੇਖੋ, ਹਾਲੇ ਪੁਲਿਸ ਉਹਨੂੰ ਲੈ ਗਈ ਹੈ, ਉਹਨੂੰ ਹਸਪੀਟਲ ਲੈ ਕੇ ਗਏ ਇੱਥੇ ਮੇਰੇ ਸਾਹਮਣੇ ਕਾਰ 'ਚ ਪਾ ਕੇ। ਹਾਲੇ ਇਨਵੈਸਟੀਗੇਸ਼ਨ ਕਰੂਗੀ ਪੁਲਿਸ, ਕਿਸ ਪਰਪਸ ਲਈ ਕੀਤੀ, ਕਿਉਂ ਕੀਤੀ ਉਹਨੇ ਸੁਸਾਈਡ। ਨੈਚੁਰਲੀ ਦੁਖੀ ਹੋਣੀ ਹੈ, ਜਾਂ ਅੱਜ ਕੱਲ੍ਹ ਹਰ ਬੰਦਾ ਇਨਸਾਫ ਤੋਂ ਦੁਖੀ ਹੈ ਕਿ ਛੇਤੀ ਛੇਤੀ ਇਨਸਾਫ ਤਾਂ ਹੀ ਉਹਨੇ ਆ ਸੁਸਾਈਡ ਕਮਿਟ ਕੀਤੀ ਹੈ, ਤਾਂ ਹੀ ਉਹਨੇ ਦੁਖੀ ਹੋ ਕੇ ਉੱਥੋਂ ਛਾਲ ਮਾਰੀ ਹੈ, ਨਹੀਂ ਤਾਂ ਸ਼ੌਂਕ ਨਾਲ।
ਲੱਗਦਾ ਵੀ ਇਨਸਾਫ ਨਹੀਂ ਮਿਲਿਆ।
ਹਾਂਜੀ।
ਜਿੰਦੀ ਸੀ ਜਦੋਂ ਲੈ ਕੇ ਗਏ?
ਨਹੀਂ, ਉਹ ਕਾਫੀ ਉਦੋਂ ਗਿਰਦੇ ਉਹ ਹਾਂਜੀ ਹਾਂਜੀ, ਮੇਰੇ ਹਿਸਾਬ ਨਾਲ ਮੁਸ਼ਕਲ ਹੀ ਹੁੰਦਾ ਬਚਣਾ, ਜਿਸ ਕੰਡੀਸ਼ਨ 'ਚ ਉਹਨੂੰ ਲੈ ਕੇ ਗਏ ਕਾਰ 'ਚ, ਮੁਸ਼ਕਲ ਹੀ ਬਚੇ।
ਡੈਥ ਹੋ ਗਈ ਸੀ? ਠੀਕ ਹੈ। ਇਹ ਕਿਹੜੀ ਜਗ੍ਹਾ ਸੀ ਮਾਰੀ ਛਾਲ ਇਹਨੇ?
ਅੱਠ ਫਲੋਰ ਤੋਂ ਸਾਹਮਣੇ ਮੇਰੇ ਉਧਰ ਸਾਹਮਣੇ ਪਾਰਕ ਵਾਲੀ ਸਾਈਡ।
ਪ੍ਰੇਮਪਾਲ ਸਿੰਘ ਸਰਾਂ ਐਡਵੋਕੇਟ।
ਸਰ, ਕੀ ਮੈਟਰ ਕੀ ਸੀ? ਕੁਝ ਕਾਰਨ ਪਤਾ ਲੱਗਿਆ ਜੀ?
ਮੈਟਰ ਕੋਰਟ 'ਚ ਹੀ ਆਈ ਸੀਗੀ ਇਹ ਲੜਕੀ।
ਹਾਂਜੀ।
ਤੇ ਡਿਟੇਲ ਤਾਂ ਹਜੇ ਪਤਾ ਲੱਗੂਗਾ ਕੀ ਹੈਗੀ, ਇਨਵੈਸਟੀਗੇਸ਼ਨ ਹੁੰਦੀ ਹੈ।
ਹਾਂ।
ਤੇ ਫਿਲਹਾਲ ਤਾਂ ਇੰਨਾ ਹੀ ਆ ਵੀ ਉੱਥੋਂ ਜੰਪ ਕੀਤਾ ਉਹਨੇ।
ਅੱਛਾ।
ਤੇ ਉਹਦੇ ਮੁਤਾਬਕ ਉਹਦੀ ਜਿਹੜੀ ਇੰਜਰੀ ਹੋਈ ਹੈ।
ਕਿੰਨੀ ਮੰਜ਼ਲ ਸੀ ਸਰ ਘੱਟੋ ਘੱਟ?
ਸੱਤ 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 ਫਲੋਰ ਤੋਂ, ਸੱਤਵੀਂ ਫਲੋਰ ਤੋਂ।
ਤੇ ਸੱਤਵੀਂ ਔਰ ਕੋਈ ਅੱਠਵੀਂ ਕਹਿ ਰਿਹਾ, ਕੋਈ ਸੱਤਵੀਂ ਕਹਿ ਰਿਹਾ।
ਨਹੀਂ, ਸੱਤਵੀਂ ਸੱਤਵੀਂ ਫਲੋਰ।
ਸੱਤਵੀਂ ਮੰਜ਼ਲ ਤੋਂ।
ਸੱਤਵੀਂ ਮੰਜ਼ਲ ਤੋਂ।
ਤੇ ਕੁਝ ਨਾਮ ਵਗੈਰਾ, ਕੁਝ ਉਮਰ?
ਨਹੀਂ, ਨੌ ਹਜੇ ਕੁਝ ਨਹੀਂ ਪਤਾ।
ਮਤਲਬ ਉਮਰ ਕਿੰਨੀ ਕੁ ਹੋਊਗੀ ਲਗਭਗ?
ਉਮਰ ਸਤਾਰਾਂ ਅਠਾਰਾਂ ਦੇ।
ਕਿਵੇਂ ਮੌਕੇ ਤੇ ਡੈਥ ਹੋ ਗਈ ਕਿ ਕਿੰਨਾ ਸੀਰੀਅਸ ਸੀ?
ਨਹੀਂ, ਡੈਥ ਨਹੀਂ ਹਜੇ, ਇੱਥੋਂ ਤਾਂ ਲੈ ਗਏ ਸੀ ਪਰਸੋਂ ਹਸਪੀਟਲ ਵਿੱਚ। ਹਾਂ, ਉਸ ਤੋਂ ਬਾਅਦ ਹਸਪੀਟਲ ਤੋਂ ਬਾਅਦ ਪਤਾ ਲੱਗੂਗਾ।
ਤੇ ਕੀ ਲ- ਲੱਗਦਾ ਵੀ ਕੋਈ ਤਰੀਕ ਵਗੈਰਾ ਤੇ ਆਈ ਸੀ ਜਾਂ ਤਰੀਕ ਤੇ ਆਈ ਸੀ।
ਹਾਂ, ਡੇਟ ਤੇ ਤਰੀਕ ਤੇ ਆਈ ਸੀਗੀ।
ਕਿਉਂ ਕਾਰਨ ਲੱਗਦਾ ਵੀ ਜੇ ਇਨਸਾਫ ਤੋਂ ਦੁਖੀ ਹੋ ਗਈ ਜਿੱਦਾਂ ਕਿੱਦਾਂ?
ਹੋ ਸਕਦਾ, ਹੋ ਸਕਦਾ, ਪੋਸੀਬਿਲਿਟੀ ਹੋ ਸਕਦੀ ਹੈ।
ਠੀਕ। ਤੇ ਹਸਪੀਟਲ ਲੈ ਗਏ ਨੇ ਹੁਣ?
ਹਾਂ, ਹਸਪੀਟਲ ਹੈ।
ਇਹ ਅਫਸਰ ਦੱਸਣਗੇ ਬਾਈ।
ਨਹੀਂ, ਅਫਸਰ ਤਾਂ ਦੱਸਣਗੇ। ਵੈਸੇ ਕਿੰਨੇ ਵਜੇ ਦਾ ਵਾਕਿਆ ਸੀ ਇਹ?
ਅਫਸਰ ਦੱਸਣਗੇ, ਅਫਸਰ। ਮੈਂ ਤਾਂ ਹੁਣੇ ਆਇਆ।
ਜਿਹੜੀ ਇਹ ਛਾਲ ਮਾਰੀ, ਕਿੰਨੇ ਮੰਜ਼ਲ ਤੋਂ ਵੈਸੇ ਮਾਰੀ ਹੈ?
ਇਹ ਵੀ ਪਤਾ ਨਹੀਂ ਬਾਈ, ਕਲੀਅਰ ਨਹੀਂ ਹਲੇ।
ਹਾਈ ਅਜੇ ਕਲੀਅਰ ਨਹੀਂ ਹੈ। ਕੁੜੀ ਹਸਪੀਟਲ ਲੈ ਗਏ ਕਿ ਇੱਥੇ ਹੀ ਹੈ?
ਹਸਪੀਟਲ ਲੈ ਗਏ।
ਹਸਪੀਟਲ ਲੈ ਗਏ, ਸਿਵਲ ਚ?
ਇਹ ਨਹੀਂ ਪਤਾ ਕਿੱਥੇ ਲੈ ਗਏ।
ਅੱਛਾ, ਤੇ ਜਿਹੜੀ ਇਹ ਕੋਰਟ ਕੰਪਲੈਕਸ ਹੈ ਭਾਜੀ?
ਹੂੰ, ਕੋਰਟ ਕੰਪਲੈਕਸ।
ਕਿ ਕਿੰਨੀ ਮੰਜ਼ਲ ਤੋਂ ਵੈਸੇ ਛਾਲ ਮਾਰੀ ਹੈ, ਆਈਡੀਆ ਕੁਛ?
ਆਈਡੀਆ ਨਹੀਂ, ਪਤਾ ਨਹੀਂ ਬਾਈ, ਹਲੇ ਕਲੀਅਰ ਨਹੀਂ ਹੈ।
ਵੈਰੀਫਾਈ ਕਰਦੇ ਪਏ ਹੋ? ਠੀਕ ਹੈ। ਕਿਹੜੇ ਥਾਣੇ ਦਾ ਮਾਮਲਾ ਸਰ, ਇਹਨਾਂ ਦੱਸ ਦਿਓ।
ਇਹ ਪੰਜ ਨੰਬਰ ਦਾ।
ਪੰਜ ਨੰਬਰ ਥਾਣੇ ਦਾ। ਤੁਹਾਡਾ ਕੀ ਨਾਮ ਹੈ ਜੀ?
ਇਹ ਅਸੀਂ ਚੰਦ ਸਿੰਘ।
ਚੱਲ, ਤੇ ਕੁੜੀ ਦੀ ਉਮਰ ਕਿੰਨੀ ਕੁ ਹੋਣੀ ਲਗਭਗ ਭਾਜੀ?
ਆਈਡੀਆ ਹਲੇ ਕੁਝ ਨਹੀਂ ਬਾਈ।
ਕਿਸੇ ਲੜਕੀ ਨੇ ਛਾਲ ਮਾਰੀ ਹੈ। ਐਟ ਏ ਟਾਈਮ ਅਸੀਂ ਇਹਨੂੰ ਚੁੱਕ ਕੇ ਹਸਪੀਟਲ ਲਿਆਏ ਹਾਂ। ਇਹਦੀ ਵਾਰਸਾਂ ਬਾਰੇ ਅਸੀਂ ਕਲੀਅਰ ਕਰ ਰਹੇ ਹਾਂ।
ਸਰ, ਹੁਣ ਕੰਡੀਸ਼ਨ ਕਿਸ ਤਰੀਕੇ ਦੀ ਹੈ?
ਕੰਡੀਸ਼ਨ ਤਾਂ ਲੜਕੀ ਦੀ ਡੈਥ ਹੋ ਗਈ।
ਡੈਥ ਹੋ ਗਈ ਹੈ। ਤੇ ਕਿੰਨੇ ਕੁ ਸਾਲਾਂ ਉਮਰ ਲੱਗ ਰਹੀ ਹੈ ਲੜਕੀ ਦੀ?
ਉਮਰ ਇਹਦੀ ਵੀਹ ਤੋਂ ਬਾਈ ਸਾਲ ਦੇ ਵਿੱਚ।
ਵੀਹ ਤੋਂ ਬਾਈ ਸਾਲ।
ਛਾਲ ਮਾਰੀ ਕਿੱਥੇ, ਕਿੰਨਾ ਹਾਲਾਤਾਂ 'ਚ ਮਾਰੀ?
ਜਿਹੜੀ ਬੈਕ ਸਾਈਡ ਹੈਗੀ ਉੱਥੇ।
ਜੀ। ਤੇ ਵਾਲੇ ਪਾਸੇ ਸਰ, ਪ੍ਰਯੋਗਨ ਮਾਰਕੀਟ ਵਾਲੇ ਪਾਸੇ, ਕਿਹੜੇ ਪਾਸੇ?
ਅੰਦਰਲੇ ਪਾਸੇ, ਪਾਰਕਿੰਗ ਵਾਲੇ ਪਾਸੇ, ਬੈਕ ਸਾਈਡ ਜਿਹੜੀ ਹੈ।
ਤੇ ਸਰ, ਇਹ ਕਿਸੇ ਚੀਜ਼ ਦੇ ਉੱਪਰ ਗਿਰੀ ਸੀ ਜਾਂ ਜ਼ਮੀਨ ਤੇ ਸਿੱਧਾ ਗਿਰੀ?
ਉੱਥੇ ਬਜਰੀ ਵਗੈਰਾ ਹੈਗੀ ਤੇ ਉੱਤੇ ਗਿਰੀ ਹੈ।
ਤੇ ਪਤਾ ਲੱਗਾ ਸਰ ਕਿਹੜੀ ਮੰਜ਼ਿਲ ਤੋਂ ਛਾਲ ਮਾਰ- ਮਾਰੀ ਹੈ?
ਸੱਤਵੀਂ ਔਰ ਅੱਠਵੀਂ ਹੈ, ਉਹ ਕਲੀਅਰ ਕਰ ਰਹੇ ਨੇ। ਮੇਰਾ ਸਟਾਫ ਉੱਥੇ ਹੀ ਹੈ। ਮੈਂ ਐਟ ਏ ਟਾਈਮ ਨਾਲ ਲੈ ਕੇ ਇਹਨੂੰ ਲੜਕੀ ਨੂੰ ਚੱਕ ਕੇ ਇੱਥੇ ਅਸੀਂ ਲੈ ਕੇ ਆਏ ਹਾਂ।
ਹਾਂ, ਉਹਨਾਂ ਮੇਰੇ ਨਾਲ
ਛਾਲ ਹੀ ਮਾਰੀ ਹੈ, ਡਿੱਗੀ ਵੀ ਹੋ ਸਕਦੀ ਉਹਦਾ ਕਿਸੇ।
ਉਹ ਤਾਂ ਹੁਣ ਕਲੀਅਰ ਆਇਆ, ਇਨਵੈਸਟੀਗੇਸ਼ਨ ਕਰ ਰਹੇ ਹਾਂ। ਮੇਰੇ ਸੀਨੀਅਰ ਅਫਸਰ ਸਾਹਿਬਾਨ ਉੱਥੇ ਪਹੁੰਚੇ ਨੇ, ਉਹ ਇਨਵੈਸਟੀਗੇਸ਼ਨ ਕਰਕੇ ਅਸੀਂ ਕਲੀਅਰ।
ਸਰ, ਅ, ਤੁਸੀਂ ਮਤਲਬ ਚੌਂਕੀ ਚੌਂਕੀ ਤੋਂ?
ਮੈਂ ਚੌਂਕੀ ਇੰਚਾਰਜ।
ਚੌਂਕੀ ਇੰਚਾਰਜ, ਕੀ ਨਾਮ ਹੈ ਸਰ ਤੁਹਾਡਾ?
ਏਐਸਆਈ ਸੁਭਾਸ਼।
ਅੱਛਾ, ਤੇ ਅ, ਹੁਣ ਇਹਦੇ ਕੋਈ ਆਇਆ ਘਰ ਦਾ?
ਨਹੀਂ, ਹਜੇ ਤੱਕ ਕੋਈ ਵਾਰਸ ਨਹੀਂ ਆਇਆ। ਐਟ ਏ ਟਾਈਮ ਤਾਂ ਅਸੀਂ ਲੈ ਕੇ ਹੀ ਆਏ ਹਾਂ।
ਠੀਕ, ਠੀਕ ਹੈ।
ਵਾਰਸ ਨਾਲ ਸੀਨੀਅਰ ਅਫਸਰ ਨੇ, ਉਹ ਉੱਥੇ ਕਲੀਅਰ ਕਰ ਰਹੇ ਨੇ।
ਚੋਰ ਨਹੀਂ ਹੈਗਾ ਰਾਜੂ, ਗੱਡੀ ਦਾ ਭਗੌੜਾ ਹੈ, ਪੁਲਿਸ ਤੋਂ ਭੱਜਿਆ ਹੈ ਪਹਿਲੇ ਵੀ ਹੈ।
ਓਕੇ ਓਕੇ ਅੱਜ ਕੀ ਮਾਮਲਾ ਹੋਇਆ ਸਾਹਮਣੇ ਜੀ?
ਅੱਜ ਇਹ ਇਹ ਬੰਦਾ ਸਾਡੇ ਨਾਲ ਗਲੀ ਵਿੱਚ ਵੜਿਆ ਹੋਇਆ ਸੀਗਾ, ਤੁਲੀ ਵਾਲੀ ਗਲੀ ਵਿੱਚ, ਤੇ ਇਹ ਸਾਰੇ ਪਰਿਵਾਰ ਨੇ ਇਹਨੂੰ ਫੜਿਆ ਵਾ ਤੇ ਕਿਸੇ ਘਰੇ ਵੜ ਕੇ, ਤੁਲੀਆਂ ਦੇ ਘਰੇ ਵੜਿਆ ਸੀ, ਚੋਰੀ ਕਰਨ ਲੱਗਾ ਸੀ। ਉੱਥੋਂ ਇਹਨੂੰ ਫੜਿਆ ਗਿਆ ਰੰਗੇ ਹੱਥੋਂ ਤੇ ਕੋਈ ਨਾ ਕੋਈ ਇਹ ਵਾਰਦਾਤ ਦੇਣ ਨੂੰ ਤਿਆਰ ਬੈਠਾ ਸੀਗਾ। ਗਲੀ ਮਹੱਲੇ ਦੇ ਸਹਿਯੋਗ ਨਾਲ ਇਹਨੂੰ ਫੜ ਲਿਆ ਤੇ ਸਾਰੀ ਗਲੀ ਇਹਨੂੰ ਫੜ ਕੇ ਇਹਨੂੰ ਜੱਗਾਂ ਦਾ ਜੰਮ- ਅਹ ਜੋ ਵੀ ਕੁੱਟਮਾਰ ਕੀਤੀ ਇਹਦੇ ਨਾਲ। ਅਸੀਂ ਇਹ ਕਹਿੰਦੇ ਆ, ਜੋ ਪ- ਪ੍ਰਸ਼ਾਸਨ, ਇਹ ਪ- ਪੁਲਿਸ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ, ਜਿਹੜੀ ਫਿਰੋਜ਼ਪੁਰ ਵਿੱਚ ਚੋਰੀਆਂ ਹੁੰਦੀਆਂ ਪਈਆਂ, ਉਹ ਚੋਰੀਆਂ ਨੂੰ ਵਾਰਦਾਤ ਘੱਟ ਹੋਵੇ। ਤੇ ਸਾਡੀ ਗਲੀ ਵਿੱਚ ਇਹ ਮੇਰੇ ਸਾਹ ਤੀਜੀ ਚੌਥੀ ਵਾਰਦਾਤ ਹੈ। ਉਹ ਕਮ ਸੇ ਕਮ ਪਹਿਲਾਂ ਬਿੰਦਰਾ ਜੀ ਨਾਲ ਹੋਈ ਵਾਰਦਾਤ, ਫਿਰ ਦੂ- ਤੀਜੀ ਚੌਥੀ ਇਹ ਵਾਰਦਾਤ ਹੋ ਚੁੱਕੀ ਹੈ। ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇਹ ਜਿਹੜੀ ਵਾਰਦਾਤ ਇਹਨੂੰ ਘੱਟ ਤੋਂ ਘੱਟ ਹੋਈ ਜਾਵੇ ਤੇ ਆਉਣ ਦੇ ਟਾਈਮ 'ਤੇ ਚੋਰਾਂ ਨੂੰ ਨ- ਅ, ਨਸ ਅ, ਜੋ ਵੀ ਰੋਕਿਆ ਜਾਵੇ।
ਅਸੀਂ ਪੁਲਿਸ ਪ੍ਰਸ਼ਾਸਨ ਨੂੰ ਇਹ
ਪੀਸੀਆਰ ਦੀ ਜਿਹੜੀ ਰੋਂਡੀ ਆ ਮੰਗਦੇ ਹੋ ਵੀ ਪੀਸੀਆਰ ਵਧਾਈ ਜਾਵੇ?
ਪੀਸੀਆਰ ਬਿਲਕੁਲ ਜੀ, ਬਿਲਕੁਲ। ਪਬਲਿਕ ਦਾ ਸਹਿਯੋਗ ਨਾਲ ਪੀਸੀਆਰ ਵਧਾਈ ਜਾਣੀ ਚਾਹੀਦੀ ਹੈ। ਗਸ਼ਤ ਬਹੁਤ ਜ਼ਿਆਦਾ ਹੋਣੀ ਚਾਹੀਦੀ ਹੈ। ਤੁਸੀਂ ਮਾਹੌਲ ਦੇਖੋ, ਫਿਰੋਜ਼ਪੁਰ ਦਾ ਕੀ ਹਾਲਾਤ ਹੋਏ ਪਏ ਨੇ। ਅਸੀਂ ਆਪ ਆਪ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਤੇ ਕਮ ਸੇ ਕਮ ਦੋ ਪੁਲਿਸ, ਚਾਰ ਪੁਲਿਸ ਵਾਲੇ ਗੇੜੇ ਮਾਰਨ।
ਦਿਨ ਦਿਹਾੜੇ ਭਾਜੀ ਇਹ ਵਾਰਦਾਤ ਹੋ ਰਹੀ।
ਦਿਨ ਦਿਹਾੜੇ ਵਾਰਦਾਤ ਹੋ ਰਹੀ ਹੈ। ਦਿਨ ਦਿਹਾੜੇ ਅਸੀਂ ਪਬਲਿਕ ਸੇਫ ਨਹੀਂ ਹੈਗੀ। ਦੱਸੋ, ਉਸ ਤੋਂ ਇਲਾਵਾ ਅਸੀਂ ਕੀ ਕਰ ਸਕਦੇ ਹਾਂ? ਪਬਲਿਕ ਬਿਲਕੁਲ ਸੇਫ ਨਹੀਂ ਹੈਗੀ ਦਿਨ ਦਿਹਾੜੇ।
ਉਹਨੂੰ ਕੋਈ ਅਸਰ ਨਹੀਂ। ਇਹ ਤੇ ਬੰਨ ਜਾਵੋ ਤੇ ਖੰਬੇ ਨਾਲ ਬੰਨ। ਉਸਤਾਦ ਜੀ, ਪਿੱਛੇ ਹੋ ਨਾ।
ਚੈਨ ਦਾ ਲਾ ਨਹੀਂ, ਚੈਨ ਲਾ, ਚੈਨ ਲਾ, ਚੈਨ ਲਾ, ਚੈਨ ਲਾ ਦੀ।
ਮੇਰੇ ਪਿੱਛੇ ਤੁਹਾਡਾ ਦਾ ਪਿੱਛੇ ਹੋ ਮਾੜਾ ਜਿਹਾ।
ਲਾ ਚੈਨ ਫੜ ਚੈਨ, ਫੜ।
ਉਹ ਵੀਰੇ, ਪਿੱਛੇ ਹੋ ਜਾ ਨਾ।
ਇਹਨਾਂ ਉਹਨਾਂ ਦੀ ਲੋੜ ਹੀ ਨਹੀਂ।
ਕੜਾ ਵੀ ਲਾਓ,
ਲਾ ਕੜਾ ਵੀ ਲਾ। ਇਹ ਮੋਬਾਈਲ ਥੋੜਾ ਜਿਹਾ ਸੇਵਾ ਸੁਵਾ ਕਰ ਲਓ ਬਸ। ਉਹੀ ਉਹ ਕੁਛ ਨਹੀਂ।
ਪੁਲਿਸ ਪੁਲਿਸ ਨੂੰ ਪੁਲਿਸ ਨੂੰ ਫੜਾ ਕੇ ਕਰਨਾ ਹਾਂ ਕੀ ਕਰ ਰਹੀ? ਪੁਲਿਸ ਨੂੰ ਕੀ ਕਰਨਾ ਫੜਾ ਕੇ? ਸ਼ਾਮੀ ਛੱਡ
ਦੋ ਜਣੇ ਇਹ ਵੀ ਨਿਕਲ ਗਏ ਨੇ।
ਭਾਜੀ, ਕੀ ਮਾਮਲਾ ਜਿਹੜਾ ਮੁੰਡੇ ਨੂੰ ਅੱਜ?
ਮਾਮਲਾ ਜੀ, ਇਹ ਪਬਲਿਕ ਦੇ ਦੱਸਣ ਮੁਤਾਬਕ ਇਹ ਗੱਲ ਹੈ ਵੀ ਇਹ ਕਹਿੰਦੇ ਚੋਰ ਆ, ਪਰ ਇਹ ਕਹਿੰਦਾ ਮੇਰੀ ਲੜਾਈ ਸੀ, ਮੈਂ ਤਾਂ ਡਰਦਾ
ਘਰੇ ਵੜਿਆ ਜੀ, ਘਰੇ ਵੜ ਕੇ ਚਾਰ ਮਹੱਲੇ ਟੱਪ ਗਿਆ।
ਬਾਕੀ ਅਸੀਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਆਂ। ਹਾਂਜੀ। ਜੋ ਵੀ ਮਾਮਲਾ ਹੋਊਗਾ, ਜੇ ਕੋਈ ਕਾਰਵਾਈ ਅ, ਬਣਦੀ ਹੋਈ, ਪਰਚਾ ਦਰਜ ਕਰਾਂਗੇ।
ਨਹੀਂ, ਕਹਿੰਦੇ ਕੋਠੇ ਟੱਪਦਾ ਸੀਗਾ ਵੀ ਤਾਂ ਕਾਬੂ ਕੀਤਾ ਜੀ।
ਪਬਲਿਕ ਨੇ ਇਹ ਕੋਠੇ ਟੱਪਦਾ ਹੀ ਫੜਿਆ, ਪਰ ਲੇਕਿਨ ਇਹ ਕਹਿ ਰਿਹਾ ਵੀ ਮੇਰੀ ਲੜਾਈ ਹੋਈ ਸੀ, ਮੇਰੇ ਮਗਰ ਬੰਦੇ ਲੱਗੇ ਸੀ। ਬਾਕੀ ਆਪਾਂ ਥਾਣੇ ਜਾ ਕੇ ਇਹਦੀ ਪੁੱਛਗਿੱਛ ਕਰਦੇ ਆਂ ਜੀ, ਜੋ ਵੀ ਗੱਲ ਹੋਊਗੀ ਉਹ ਕਾਰਵਾਈ ਕਰਦੇ ਆਂ।
ਠੀਕ।